ਬਾਈ ਆਹ ਦੇਖ ਲਓ ਹਾਲ ਆਪਣਾ, ਆਹ ਕੀ ਹਾਲ ਹੋ ਗਿਆ ਦੇਖ ਲਓ ਸਾਰੀ ਪੈਲੀ ਦਾ। ਆਹ ਦੇਖ ਲਓ, ਆਹ ਹੁਣ ਦਸ ਕਿੱਲੇ ਤਾਂ ਆਪਣੇ ਸੀਗੇ ਇਹ 'ਚ, ਤੇ ਇਹ ਚਾਲੀ ਪੰਜਾਹ ਕਿੱਲੇ ਆ ਜਿਹਚੋਂ ਐ ਮੰਨ ਲਓ ਦੋ ਤਿੰਨ ਤਿੰਨ ਕਿੱਲੇ ਵਾਲੇ ਜ਼ਿਮੀਦਾਰ ਨੇ ਵਿਚਾਰੇ, ਜਿਨ੍ਹਾਂ ਕੋਲੇ ਕੋਈ ਹੋਰ ਬਹਾਣੀ ਹੈ ਨਹੀਂ, ਕੋਈ ਆਸਰਾ ਹੈ ਨਹੀਂ, ਉਹਨਾਂ ਕੋਲੇ ਦੋ ਦੋ ਢਾਈ ਢਾਈ ਕਿੱਲੇ ਸੀਗੇ। ਇੱਧਰ ਨੂੰ ਉਹ ਬਹਾਣਾ ਸਾਡੇ ਗਵਾਂਢੀ ਆ ਉਹ ਸਾਰੇ। ਤੇ ਐ ਮੰਨ ਲਓ ਵੀ ਇੱਥੇ ਬਾਈ ਘੱਟੋ ਘੱਟ ਪੰਜਾਹ ਕਿੱਲਿਆਂ ਨੁਕਸਾਨ ਹੋਇਆਗਾ, ਤੇ ਪੰਜਾਹ ਕਿੱਲਿਆਂ 'ਚ ਐ ਮੰਨ ਲਓ ਵੀ ਇੱਕ ਬੂਝਾ ਨਹੀਂ ਬਚਿਆ ਕਿਤੇ ਵੀ, ਸਾਰੇ ਆਹ ਹਾਲ ਆ ਦੇਖ ਲਓ। ਤੇ ਹੁਣ ਕੀ ਕਰੂ ਬੰਦਾ, ਕਿੱਧਰ ਨੂੰ ਜਾਊ ਜੱਟ, ਹੁਣ ਤੁਸੀਂ ਆਪ ਹੀ ਦੇਖ ਲਓ। ਮਾਝੇ ਵਾਲੇ ਤਾਂ ਬਹੁਤ ਭੱਜੇ ਜਾਂਦੇ, ਉੱਧਰ ਨੁਕਸਾਨ ਆ ਜੇ ਆ ਉਹ ਆ, ਨੁਕਸਾਨ ਬਾਈ ਇੱਧਰ ਵੀ ਓਨਾ ਹੀ ਆ, ਪਰ ਐਂ ਆ ਜੋ ਸੋਸ਼ਲ ਮੀਡੀਆ ਚੱਲ ਪਿਆ, ਲੋਕਾਂ ਦੀ ਨਿਗਾਹ 'ਚ ਆ ਗਿਆ, ਆਹ ਕਿਸੇ ਦੀ ਨਿਗਾਹ 'ਚ ਨਹੀਂ ਹੈਗਾ। ਬਾਈ ਬਹੁਤ ਨੂੰ ਫੋਨ ਲਾਇਆ ਸੀ ਜਿਹੜੇ ਯੂਟਿਊਬਰ ਨੇ ਜਾਂ ਆਹ ਇੰਸਟਾ ਦੇ ਵਿੱਚ ਵੀ ਬਾਈ ਸਾਡੀ ਵੀਡੀਓ ਪਾ ਦਿਓ ਯਾਰ, ਵਿੱਚ ਸਾਡੇ ਨਾ ਬਹੁਤ ਗਰੀਬ ਜੱਟ ਮਾਰੇ ਗਏ, ਪਰ ਬਾਈ ਕੋਈ ਨਹੀਂ ਸੁਣਦਾ ਯਾਰ। ਵਿੱਚ ਦੋ ਤਿੰਨ ਬਾਈ ਆ ਜਿਨ੍ਹਾਂ ਨੇ ਕਿਹਾ ਵੀ ਸਾਨੂੰ ਵੀਡੀਓ ਭੇਜ ਦਿਓ, ਅਸੀਂ ਪਾ ਦਾਂਗੇ। ਤੇ ਹੁਣ ਤੁਸੀਂ ਆਪ ਹੀ ਦੇਖ ਲਓ ਬਾਈ ਬਣ ਕੇ, ਜੇ ਕੋਈ ਬਾਂਹ ਫੜਦਾ ਇਹਨਾਂ ਦੀ ਬਾਂਹ ਫੜ ਲਓ, ਨਹੀਂ ਇਹ ਜਮਾਂ ਮਾਰੇ ਜਾਣਗੇ ਯਾਰ, ਕੋਈ ਇਹਨਾਂ ਦਾ ਕੋਈ ਹੱਲ ਨਹੀਂ ਹੋਰ। ਜਿਨ੍ਹਾਂ ਕੋਲ ਦੋ ਦੋ ਢਾਈ ਢਾਈ ਕਿੱਲੇ ਸੀਗੇ ਬਾਈ, ਇਹਨਾਂ ਕੋਲ ਇਦੂ ਇਦੂ ਬਾਅਦ 'ਚ ਅੱਧਾ ਕਿੱਲਾ ਵੀ ਨਹੀਂ ਰਿਹਾ, ਸਾਰੇ ਸਾਰੇ ਖਤਮ ਆ ਇਹਨਾਂ ਦੇ ਬਾਈ। ਜੇ ਕੋਈ ਮੇਰਾ ਵੀਰ ਭਾਈ ਇਹਨਾਂ ਦੀ ਬਾਂਹ ਫੜਦਾ ਫੜ ਸਕਦੋ। ਅੱਜ ਦੇ ਟਾਈਮ ਬਾਈ ਸਾਨੂੰ ਇਹਨਾਂ ਨੂੰ ਸਾਰਿਆਂ ਨੂੰ ਤੁਹਾਡੀ ਲੋੜ ਆ ਯਾਰ, ਕਿਉਂਕਿ ਇਦੂ ਬਾਅਦ 'ਚ ਕੋਈ ਹੱਲ ਨਹੀਂ, ਕੋਈ ਆਸਰਾ ਨਹੀਂ, ਸਾਰਾ ਕੁਝ ਖਤਮ ਆ ਬਾਈ ਸਾਡਾ। ਆਹ ਨਿਗਾਹ ਮਾਰ ਲਓ ਬਾਈ, ਇਹ ਪੰਜਾਹ ਕਿੱਲਿਆਂ ਦੇ ਲਵੇ ਲਾਉਣੇ ਬਹਾਨਾ ਸਾਰਾ, ਹਜੇ ਵੀ ਐ ਮੰਨ ਲਓ ਬਾਈ ਗੋਡੇ ਗੋਡੇ ਪਾਣੀ ਖੜਾ ਇੱਥੇ, ਇੰਨਾ ਇੰਨਾ ਪਾਣੀ ਸੀਗਾ, ਤੁਹਾਨੂੰ ਮੈਂ ਵੀਡੀਓ ਵਿੱਚ ਜੋੜ ਦੂੰ, ਜਿੱਦੇ ਪਾਣੀ ਆਇਆ ਉਦੋਂ ਇੰਨਾ ਇੰਨਾ ਪਾਣੀ ਸੀ ਇੱਥੇ, ਹਜੇ ਵੀ ਇੰਨਾ ਇੰਨਾ ਪਾਣੀ ਖੜਾ ਆ, ਜਮਾਂ ਸਾਰਾ ਕੁਝ ਖਤਮ ਕਰਤਾ ਪਾਣੀ ਨੇ, ਇੱਕ ਬੂਝਾ ਨਹੀਂ ਰਿਹਾ ਪੰਜਾਹ ਕਿੱਲਿਆਂ 'ਚ। ਤੂੰ ਪੱਟ ਕੇ ਦਿਖਾ ਦਈਏ ਵੀ ਹਾਰਾਗਾ। ਆਹ ਨਿਗਾਹ ਮਾਰ ਲਓ, ਸਾਰੇ ਬਾਈ ਪਾਣੀ ਪਾਣੀ ਆ, ਆਹ ਦੇਖ ਲਓ ਆਹ ਸਾਰੇ, ਇਹ ਪੰਜਾਹ ਕਿੱਲਿਆਂ ਦੀ ਬਰਬਾਦੀ ਹੋਈ ਆ ਬਾਈ। ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ, ਸ਼ਹਿਰ ਸਾਨੂੰ ਤਪਾ ਪੈਂਦਾ, ਤਹਿਸੀਲ ਤਪਾ। ਤੇ ਵੀਰਾਂ ਬਣੇ ਜੇ ਕਿਸੇ ਕੋਲ ਹੈਗਾ ਕੋਈ ਬਾਂਹ ਫੜ ਲਓ ਇਹਨਾਂ ਦੀ ਯਾਰ, ਬਹੁਤ ਲੋੜ ਆ ਇਹਨਾਂ ਨੂੰ ਤੁਹਾਡੀ ਭਰਾ ਬਣ ਕੇ। ਧੰਨਵਾਦ ਜੀ।